ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਤਿਹਾਸਕ ਸਥਾਨਾਂ ਦੀ ਯਾਤਰਾ ਦੌਰਾਨ ਹੁਣ ਆਪਾਂ ਪਹੁੰਚੇ ਹਾਂ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਦੇ ਕੋਲ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਸ ਪ੍ਰਕਾਰ ਹੈ। ਛੋਟੀ ਉਮਰ ਬਾਬਾ ਨਿਧਾਨ ਸਿੰਘ ਜੀ ਦਾ ਧਿਆਨ ਗੁਰੂ ਵੱਲ ਸੀ ਤੇ ਜਦੋਂ ਅਠਾਰਾਂ ਸਾਲ ਦੀ ਉਮਰ ਦੇ ਹੋਏ ਤਾਂ ਉਸ ਤੋਂ ਬਾਅਦ ਉਹ ਫੌਜ ਵਿੱਚ ਭਰਤੀ ਹੋਏ, ਪਰ ਉਹਨਾਂ ਦਾ ਫੌਜ ਵਿੱਚ ਮਨ ਨਹੀਂ ਲੱਗਿਆ ਕਿਉਂਕਿ ਉਹ ਗੁਰੂ ਨਾਲ ਜੁੜੇ ਹੋਏ ਸੀ, ਭਗਤੀ ਵਿੱਚ ਲੀਨ ਰਹਿੰਦੇ ਸੀਗੇ। ਤੇ ਉਸ ਤੋਂ ਬਾਅਦ ਫੌਜ ਦੀ ਨੌਕਰੀ ਛੱਡਣ ਛੱਡ ਦਿੱਤੀ ਉਹਨੇ। ਨੌਕਰੀ ਛੱਡਣ ਉਪਰੰਤ ਬਾਬਾ ਨਿਧਾਨ ਸਿੰਘ ਜੀ ਮਹਾਰਾਜ ਇੱਥੇ ਆਏ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹੁੰਚੇ ਸੀ, ਉਹਨਾਂ ਦੀ ਸੇਵਾ ਕੀਤੀ, ਪ੍ਰਸ਼ਾਦੇ ਛਕਾਏ ਸੈਨਾ ਨੂੰ ਜਿਹੜੀ ਨਾਲ ਸੀਗੀ, ਸਿੰਘਾਂ ਨੂੰ ਪ੍ਰਸ਼ਾਦੇ ਛਕਾਉਣ ਤੋਂ ਬਾਅਦ ਫਿਰ ਉਹ ਇੱਥੇ ਨਿਰੰਤਰ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਉਹਨਾਂ ਨੇ। ਪਰ ਕੀ ਹੋਇਆ, ਥੋੜ੍ਹੇ ਸਮੇਂ ਬਾਅਦ ਜਿਹੜੇ ਇੱਥੋਂ ਦੇ ਰਿਹਾਇਸ਼ੀ ਵਸਿੰਦੇ ਸੀ, ਰਹਿਣ ਵਾਲੇ ਲੋਕ ਸੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰ ਕੀਤਾ ਜਾਣ ਲੱਗ ਪਿਆ। ਜਦੋਂ ਉਹਨਾਂ ਨੂੰ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ ਤਾਂ ਉਹਨਾਂ ਨੇ ਕੀ ਇਸ ਸਥਾਨ ਨੂੰ ਛੱਡਣ ਦਾ ਫੈਸਲਾ ਕਰ ਲਿਆ। ਤਾਂ ਬਾਬਾ ਨਿਧਾਨ ਸਿੰਘ ਜੀ ਕੀ ਕਰਦੇ ਨੇ, ਇੱਥੋਂ ਚਲੇ ਜਾਂਦੇ ਨੇ, ਜਿੱਥੇ ਹੁਣ ਰੇਲਵੇ ਸਟੇਸ਼ਨ ਆ ਉਸ ਜਗ੍ਹਾ ਤੇ ਪਹੁੰਚ ਜਾਂਦੇ ਨੇ ਵੀ ਇਸ ਸਥਾਨ ਨੂੰ ਪੰਜਾਬ ਲਈ ਜਾਣਾ ਉਹਨਾਂ ਨੇ ਨਿਸ਼ਚਿਤ ਕਰ ਲਿਆ ਵੀ ਅਸੀਂ ਪੰਜਾਬ ਲਈ ਹੀ ਚਲੇ ਜਾਣਾ। ਪਰ ਉੱਥੇ ਬਹੁਤ ਉਦਾਸ ਸੀ ਬਾਬਾ ਜੀ, ਇੱਕ ਬੈਠੇ ਸੀ ਸਾਈਡ ਤੇ, ਬੜੀ ਉਦਾਸ ਸੀਗੇ। ਤਾਂ ਉਹ ਬੈਠੇ ਬੈਠੇ ਭਗਤ ਵਿੱਚ ਲੀਨ ਹੋ ਗਏ। ਤਾਂ ਦੇਖਦੇ ਹਾਂ ਕਿ ਥੋੜ੍ਹੇ ਸਮੇਂ ਬਾਅਦ ਉੱਥੇ ਇੰਨਾ ਕੁ ਚਾਨਣ ਹੋ ਗਿਆ, ਕਿਵੇਂ ਪਤਾ ਨਹੀਂ ਕਿੰਨੇ ਕੁ ਸੂਰਜਾਂ ਦਾ ਚਾਨਣ ਹੋਵੇ, ਰੌਸ਼ਨੀ ਆਈ। ਤਾਂ ਦੇਖਿਆ ਬਾਬਾ ਜੀ ਨੇ, ਬਾਬਾ ਜੀ ਦੇ ਸਿਰ ਉੱਪਰ ਕਿਸੇ ਨੇ ਹੱਥ ਰੱਖਿਆ। ਜੋ ਬਾਬਾ ਨਿਧਾਨ ਸਿੰਘ ਜੀ ਮਹਾਰਾਜ ਨੇ ਉੱਪਰ ਦੇਖਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੋੜੇ ਸਮੇਤ ਉੱਥੇ ਪਹੁੰਚੇ। ਤਾਂ ਉਹਨਾਂ ਨੇ ਜਿਹੜੇ ਬਾਬਾ ਨਿਧਾਨ ਜਨ ਬਾਬਾ ਨਿਧਾਨ ਸਿੰਘ ਜੀ ਸੀ, ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ ਤੇ ਆਪਣੇ ਹੰਝੂਆਂ ਨਾਲ ਉਹਨਾਂ ਦੇ ਪੈਰ ਧੋਤੇ, ਕਿਉਂਕਿ ਇੰਨੇ ਕੁ ਪਰੇਸ਼ਾਨ ਸੀ, ਦੁਖੀ ਸੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੁੱਛਿਆ ਉਹਨਾਂ ਨੂੰ ਵੀ ਸਿੱਖਾ, ਕੀ ਤੁਹਾਨੂੰ ਕੀ ਚੱਕਰ ਆ, ਕੀ ਪ੍ਰੋਬਲਮ ਆ, ਕਿਉਂ ਤੁਸੀਂ ਜਾ ਰਹੇ ਹੋ ਪੰਜਾਬ ਨੂੰ ਗੁਰਦੁਆਰਾ ਸਾਹਿਬ ਛੱਡ ਕੇ? ਤਾਂ ਬਾਬਾ ਜੀ ਨੇ ਦੱਸਿਆ ਕਿ ਇੱਥੇ ਦੇ ਵਸਿੰਦੇ ਜਿਹੜੇ ਇੱਥੋਂ ਦੇ ਰਿਹਾਇਸ਼ੀ ਲੋਕ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ। ਤੇ ਬਾਬਾ ਜੀ ਨੇ ਕਿਹਾ ਵੀ ਤੁਹਾਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰੂਗਾ, ਤੁਸੀਂ ਉੱਥੇ ਲੰਗਰ ਚਲਾਓ, ਤੁਹਾਡੀ ਸੇਵਾ। ਤਾਂ ਬਾਬਾ ਨਿਧਾਨ ਸਿੰਘ ਜੀ ਮਹਾਰਾਜ ਨੇ ਆਖਿਆ ਵੀ ਬਾਬਾ ਜੀ, ਉੱਥੇ ਨੂਣ ਮਿਰਚ ਮਸਾਲਾ ਕੁਛ ਵੀ ਨਹੀਂ, ਨਾ ਆਟਾ, ਕਿਸੇ ਕੋਈ ਵੀ ਚੀਜ਼ ਨਹੀਂ ਹੈਗੀ, ਤੇ ਲੰਗਰ ਕਿਸ ਤਰ੍ਹਾਂ ਚਲਾ ਸਕਦੇ ਆ? ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਬਚਨ ਕੀਤੇ ਵੀ ਤੁਸੀਂ ਉੱਥੇ ਜਾ ਕੇ ਲੰਗਰ ਸ਼ੁਰੂ ਕਰੋ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣੀ। ਤਾਂ ਜਦੋਂ ਬਾਬਾ ਜੀ ਆਏ ਇੱਥੇ, ਦੇਖਿਆ ਵੀ ਲੰਗਰ ਪ੍ਰਸ਼ਾਦੇ ਸ਼ੁਰੂ ਕੀਤੇ, ਤਾਂ ਦੇਖਿਆ ਵੀ ਕੋਈ ਜਦੋਂ ਸਬਜ਼ੀ ਬਣਾਉਣ ਲਈ ਪਤੀਲੀ ਨਹੀਂ ਹੈਗੀ ਤਾਂ ਉਹਦੇ ਆ ਗਈ ਵਾਹਿਗੁਰੂ ਦੀ ਕਿਰਪਾ ਨਾਲ। ਉਹਦੇ ਉੱਪਰ ਢੱਕਣ ਲਈ ਢੱਕਣ ਨਹੀਂ ਤਾਂ ਪੀਪਿਆਂ ਦੇ ਢੱਕਣ ਕੱਟ ਕੇ ਲਾਏ। ਤਾਂ ਬਾਅਦ ਵਿੱਚ ਦੇਖਦੇ ਕਿ ਪ੍ਰਸ਼ਾਦੇ ਪਕਾਉਣ ਲਈ ਕੋਈ ਤਵਾ ਨਹੀਂ ਸੀ, ਤਾਂ ਪੀਪਿਆਂ ਦੇ ਢੱਕਣਾਂ ਉੱਪਰ ਵੀ ਉਹਨਾਂ ਨੇ ਪ੍ਰਸ਼ਾਦੇ ਪਕਾਉਣੇ ਸ਼ੁਰੂ ਕੀਤੇ। ਤੇ ਹੌਲੀ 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 ਵੀ ਲੰਗਰ ਇੰਨਾ ਕੁ ਵਾਹਿਗੁਰੂ ਦੀ ਕਿਰਪਾ ਨਾਲ ਚੱਲਣਾ ਸ਼ੁਰੂ ਹੋ ਗਿਆ, ਅਟੁੱਟ ਵਰਤ ਰਿਹਾ, ਕਿਉਂਕਿ ਗੁਰੂ ਜੀ ਮਹਾਰਾਜ ਦੇ ਬਚਨ ਸੀ ਕਿ ਇਹ ਲੰਗਰ ਰਹਿੰਦੀ ਦੁਨੀਆ ਤੱਕ ਰਹੂਗਾ ਇੱਥੇ। ਤਾਂ ਉਹ ਲੰਗਰ ਅੱਜ ਵੀ ਉਸੇ ਥਾਂ ਚੱਲ ਰਿਹਾ ਕਿ ਸੰਗਤ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਹੈ ਹਰ ਰੋਜ਼, ਪਰ ਲੰਗਰ ਦੀ ਕੋਈ ਕਮੀ ਨਹੀਂ, ਬਹੁਤ ਵਧੀਆ ਲੰਗਰ ਚੱਲ ਰਿਹਾ। ਭਾਈ ਤੇ ਹਰ ਰੋਜ਼ ਚੌਵੀ ਘੰਟੇ ਇਸੇ ਤਰ੍ਹਾਂ ਦਾ ਰਾਤ ਮਾਤਾਵਾਂ ਭੈਣਾਂ ਸੇਵਾ ਕਰਦੀਆਂ ਨੇ ਵਾਹਿਗੁਰੂ ਜੀ ਕਿਰਪਾ ਨਾਲ। ਤੁਸੀਂ ਦੇਖ ਰਹੇ ਹੋ, ਵਾਹਿਗੁਰੂ ਜੀ ਦੀ ਕਿਰਪਾ ਨਾਲ ਹਰ ਰੋਜ਼ ਲੰਗਰ ਅਟੁੱਟ ਵਰਤਦਾ ਤੇ ਸੰਗਤਾਂ ਦੂਰੋਂ ਦੂਰੋਂ ਲੱਖਾਂ ਦੀ ਗਿਣਤੀ ਵਿੱਚ ਆਉਂਦੇ ਨੇ, ਪਰ ਲੰਗਰ ਦੀ ਇੱਥੇ ਕੋਈ ਕਮੀ ਨਹੀਂ ਰਹਿੰਦੀ। ਦੇਖ ਰਹੇ ਹੋ, ਲੰਗਰ ਵਾਹਿਗੁਰੂ ਦੀ ਕਿਰਪਾ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨਾਂ ਅਨੁਸਾਰ ਇੱਥੇ ਚੌਵੀ ਘੰਟੇ ਅਟੁੱਟ ਵਰਤ ਰਿਹਾ ਤੇ ਸੰਗਤਾਂ ਇੱਥੇ ਦੂਰ ਦੂਰ ਤੋਂ ਆਉਂਦੀਆਂ ਨੇ ਤੇ ਲੰਗਰ ਪ੍ਰਸਾਦੇ ਛਕ ਰਹੀਆਂ ਨੇ ਤੇ ਬਹੁਤ ਹੀ ਮਰਿਆਦਾ ਦੇ ਵਿੱਚ ਬੈਠੇ ਨੇ ਸਾਰੇ। ਦੇਖ ਦੇਖ ਰਹੇ ਹੋ ਤੁਸੀਂ, ਸ਼ਾਂਤੀ ਨਾਲ ਮਰਿਆਦਾ ਦੇ ਵਿੱਚ ਬੈਠ ਕੇ ਲੰਗਰ ਛਕ ਰਹੇ ਨੇ। ਇਸ ਸਥਾਨ ਉੱਪਰ ਬਰਤਨਾਂ ਦੀ ਸਫਾਈ ਕੀਤੀ ਜਾਂਦੀ, ਬਰਤਨ ਇਕੱਤਰ ਕੀਤੇ ਜਾਂਦੇ ਨੇ। ਤੁਸੀਂ ਦੇਖ ਰਹੇ ਹੋ, ਇਸ ਸਥਾਨ ਉੱਪਰ ਮਾਤਾਵਾਂ ਭੈਣਾਂ ਲੰਗਰ ਦੀ ਸੇਵਾ ਕਰ ਰਹੀਆਂ ਨੇ। ਇਹ ਹਰ ਰੋਜ਼ ਇਸੇ ਤਰ੍ਹਾਂ ਚੱਲਦੀ ਰਹਿੰਦੀ ਹੈ ਲਗਾਤਾਰ। ਦੇਖ ਰਹੇ ਹੋ, ਸੰਗਤ ਲੰਗਰ ਪ੍ਰਸ਼ਾਦੇ ਪਕਾ ਰਹੀ ਤੇ ਮਾਤਾਵਾਂ ਭੈਣਾਂ ਸੇਵਾ ਕਰ ਰਹੀਆਂ ਨੇ ਤੇ ਬਹੁਤ ਵਧੀਆ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਮਾਤਾਵਾਂ ਭੈਣਾਂ ਸੇਵਾ ਕਰਦੀਆਂ ਨੇ।
ਮਾਤਾ ਜੀ, ਸੇਵਾ ਕਰ ਰਹੇ ਹੋ, ਹਰ ਰੋਜ਼ ਕਰਦੇ ਹੋ ਇੱਥੇ?
ਹਾਂਜੀ ਬਾਬਾ ਜੀ।
ਕਿੰਨੇ ਦਿਨ ਹੋ ਗਏ ਆਏ ਨੂੰ?
ਅੱਠ ਮਹੀਨੇ ਹੋ ਗਏ ਬਾਬਾ ਜੀ ਆਏ ਨੂੰ।
ਕਿੰਨੇ ਹੋ ਗਏ?
ਅੱਠ ਮਹੀਨੇ ਹੋ ਗਏ।
ਅੱਠ ਹੋ ਇੱਥੇ ਹੀ ਹੋ?
ਹਾਂਜੀ।
ਲਗਾਤਾਰ ਸੇਵਾ ਕਰ ਰਹੇ ਹੋ?
ਹਾਂਜੀ।
ਤੇ ਕਿਵੇਂ ਲੱਗਦਾ ਇੱਥੇ ਸੇਵਾ ਕਰਕੇ ਤੁਹਾਨੂੰ?
ਬਹੁਤ ਵਧੀਆ ਲੱਗਦਾ, ਘਰ ਜਾਣ ਨੂੰ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ ਘਰ ਜਾਣ ਨੂੰ?
ਨਾ।
ਤੇ ਇਹੀ ਤਾਂ ਸੁਣਿਆ ਸਾਰੇ ਵੀ ਘਰ ਜਾਣ ਨੂੰ ਬਿਲਕੁਲ ਨਹੀਂ ਕਰਦਾ। ਇੱਥੇ ਕਾਰਨ ਕੀ ਹੈ ਜੀ?
ਕਾਰਨ ਕੀ ਹੈ ਬਾਬਾ ਜੀ, ਅਸੀਂ ਨਾਲੇ ਨਾਲੇ ਨਾਮ ਨਾਲੇ ਨਾਮ ਜਪੀਦਾ ਹੈ, ਨਾਲੇ ਅੰਮ੍ਰਿਤ ਵੇਲੇ ਉੱਠੀਦਾ ਹੈ, ਨਾਲੇ ਸੇਵਾ ਕਰੀਦੀ।
ਹੈ ਸੇਵਾ ਕਰ ਤੇ ਮਨ ਨੂੰ ਸ਼ਾਂਤੀ ਪੂਰੀ ਮਿਲਦੀ ਹੈ ਜੀ?
ਹਾਂਜੀ। ਪੂਰੀ ਮਿਲਦੀ ਬਾਬਾ ਜੀ, ਆਰਾਮ ਵੀ ਪੂਰਾ ਮਿਲਦਾ ਕਰਨ ਨੂੰ। ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਨਿਧਾਨ ਸਿੰਘ ਜੀ ਦਾ ਅੰਗੀਠਾ ਸਾਹਿਬ ਬਣਿਆ ਹੋਇਆ। ਇੱਥੇ ਹਰ ਰੋਜ਼ ਗੁਰਬਾਣੀ ਦੇ ਕੀਰਤਨ ਇਸੇ ਤਰ੍ਹਾਂ ਚੱਲਦੇ ਰਹਿੰਦੇ ਨੇ ਚੌਵੀ ਘੰਟੇ। ਇਸ ਸਥਾਨ ਉੱਪਰ ਮਾਤਾਵਾਂ ਭੈਣਾਂ ਅਹ, ਸੇਵਾ ਕਰ ਰਹੀਆਂ ਨੇ ਸਬਜ਼ੀ ਕੱਟਣ ਦੀ। ਇਸ ਤਰ੍ਹਾਂ ਇਕੱਤਰ ਹੋ ਕੇ ਸੰਗਤਾਂ ਸੇਵਾ ਕਰਦੇ ਨੇ ਹਰ ਦਿਨ, ਹਰ ਟਾਈਮ। ਤੁਸੀਂ ਦੇਖ ਰਹੇ ਹੋ, ਸੰਗਤ ਸੇਵਾ ਕਰ ਰਹੀ ਹੈ ਤੇ ਆਪਣੇ ਅਹ, ਵਾਹਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ। ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ, ਕਰਮਾਂ ਭਾਗਾਂ ਵਾਲੇ ਸੇਵਾ ਕਰਦੇ ਨੇ, ਜਿਨ੍ਹਾਂ ਦੇ ਬਹੁਤ ਚੰਗੇ ਕਰਮ ਕੀਤੇ ਉਹਨਾਂ ਨੂੰ ਸੇਵਾ ਦਾ ਮੌਕਾ ਮਿਲਦਾ ਇਸ ਸਥਾਨ ਉੱਪਰ ਆ ਕੇ ਤੇ ਸਾਡੀਆਂ ਮਾਤਾਵਾਂ ਭੈਣਾਂ ਵੀ ਸੇਵਾ ਕਰ ਰਹੀਆਂ ਨੇ।